ਸਤਿ ਸ੍ਰੀ ਅਕਾਲ, The Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਾਹਲ ਸਵਾਗਤ ਕਰਦਾ। ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਤੋਂ ਟਕਸਾਲੀਆਂ ਨੇ ਆਪਣਾ ਪੱਲਾ ਛਡਾਇਆ ਹੈ ਅਤੇ ਨਵਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਬਣਾਇਆ ਹੈ, ਉਸ ਤੋਂ ਬਾਅਦ ਬਾਦਲ ਪਰਿਵਾਰ ਅਤੇ ਟਕਸਾਲੀਆਂ ਦੇ ਵਿਚਕਾਰ ਤਕਰਾਰ ਲਗਾਤਾਰ ਵਧਦਾ ਜਾ ਰਿਹਾ ਹੈ। ਕੱਲ ਟਕਸਾਲੀ ਆਗੂ ਬਠਿੰਡੇ ਯਾਨੀ ਕਿ ਬਾਦਲਾਂ ਦੇ ਗੜ੍ਹ ਵਿੱਚ ਪਹੁੰਚੇ, ਉਹਨਾਂ ਦੇ ਗੜ੍ਹ ਵਿੱਚ ਸੇਂਧ ਲਾਉਣ ਦੇ ਲਈ, ਪਰ Parkash Singh Badal ਦਾ ਕਹਿਣਾ ਹੈ ਕਿ ਸਾਡਾ ਕੋਈ ਵੀ ਗੜ੍ਹ ਨਹੀਂ ਹੈ, ਸਾਰਾ ਪੰਜਾਬ ਹੀ ਸਾਡਾ ਗੜ੍ਹ ਹੈ।
ਸਾਡਾ ਕੋਈ ਘਰ, ਸਾਰਾ ਪੰਜਾਬ ਹੀ ਸਾਡਾ ਘਰ ਹੈ। ਤੇ ਕੋਈ ਸਾਡਾ ਇਹ ਨਹੀਂ ਵੀ ਆਹ ਘਰ ਹੈ ਜਾਂ ਫਲਾਣਾ ਘਰ ਹੈ। ਤੇ ਬਾਕੀ ਹੈ ਕਿ ਦੇਖੋ, ਸ਼੍ਰੋਮਣੀ ਅਕਾਲੀ ਦਲ ਹੈ, ਕੋਈ ਬਾਦਲਾਂ ਦਾ ਘਰ ਨਹੀਂ। ਸ਼੍ਰੋਮਣੀ ਅਕਾਲੀ ਦਲ ਸਭ ਤੋਂ ਪੁਰਾਣੀ ਪਾਰਟੀ, ਇਸ ਕਰਕੇ ਅਸੀਂ ਤਾਂ ਆਪਣੇ ਅਸੂਲ ਤੇ ਚੱਲਣ ਵਾਲੇ ਆ। ਤੇ ਟਕਸਾਲੀ ਤਾਂ ਸਾਰੇ ਹੀ ਹੈ, ਕੋਈ ਟਕਸਾਲੀ ਖਾਰ ਮੋਹਰ ਤਾਂ ਲੱਗੀ ਨਹੀਂ ਕਿਸੇ ਦੀ, ਇਹ ਟਕਸਾਲੀ ਹੈ, ਟਕਸਾਲੀ ਨਹੀਂ। ਚਲੋ, ਮੈਂ ਜੀ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ।
ਟਕਸਾਲੀ ਆਗੂਆਂ ਵੱਲੋਂ ਪੰਜਾਬ ਦੇ ਵਿੱਚ ਬਣਾਏ ਜਾ ਰਹੇ ਮਹਾਗਠਜੋੜ ਨੂੰ ਲੈ ਕੇ ਵੀ Parkash Singh Badal ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਸਭ ਕਾਂਗਰਸ ਦੀਆਂ ਚਾਲਾਂ ਨੇ, ਉਹ ਪਹਿਲਾਂ ਵੀ ਅਜਿਹੇ ਕੰਮ ਕਰਦੀ ਰਹੀ ਹੈ।
ਬਈ ਸਾਡੇ ਖਿਲਾਫ ਕੀ ਬਣਾਉਣਾ ਹੈ? ਦੇਖੋ, ਇੱਕ ਹਮੇਸ਼ਾ ਕੋਸ਼ਿਸ਼ ਰਹੀ ਹੈ ਕਾਂਗਰਸ ਜਮਾਤ ਦੀ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਜਾਂ ਹੋਰ ਅਕਾਲੀ ਦਲ ਖੜੇ ਕਰਨੇ
ਜੀ।
ਲੇਕਿਨ ਅੱਜ ਤੱਕ ਤਾਂ ਕਦੇ ਕੋਈ ਕਾਮਯਾਬ ਹੋਇਆ ਨਹੀਂ। ਮਤਲਬ ਮੈਂ 70-80 ਸਾਲ ਤਾਂ ਮੈਨੂੰ ਸਿਆਸਤ 'ਚ ਹੋ ਗਿਆ, ਕਦੇ ਕੋਈ ਖੜੇ ਹੋਏ, ਬੜੇ ਬੜੇ ਹੋਏ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਤੇ ਕੋਈ ਕਾਮਯਾਬ ਕੋਈ ਆਇਆ ਨਹੀਂ। ਕੋਈ ਅਸਲੀ ਚੀਜ਼ ਜਿਹੜੀ ਹੁੰਦੀ ਹੈ ਉਹ ਅਸਲੀ ਹੁੰਦੀ ਹੈ, ਨਕਲੀ ਨਕਲੀ।
Parkash Singh Badal ਟਕਸਾਲੀਆਂ ਵੱਲੋਂ ਪਾਰਟੀ ਨੂੰ ਛੱਡੇ ਜਾਣ ਤੋਂ ਕਾਫੀ ਆਹਤ ਵੀ ਦਿਖਾਈ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਅਤੇ ਮਾਂ ਇੱਕ ਬਰਾਬਰ ਹੁੰਦੇ ਨੇ, ਕੋਈ ਆਪਣੀ ਮਾਂ ਨੂੰ ਧੋਖਾ ਕਿਵੇਂ ਦੇ ਸਕਦਾ ਹੈ?
ਜਿਹੜੀ ਪਾਰਟੀ ਹੈ ਉਹ ਮਾਂ ਹੈ। ਜਿਸ ਤਰ੍ਹਾਂ ਮਾਂ ਤਾਂ ਤੁਹਾਨੂੰ ਪਾਲਦੀ ਪੋਸਦੀ ਹੈ, ਲੇਕਿਨ ਜਿਹੜੀ ਇੱਜ਼ਤ ਦਿੰਦੀ ਹੈ ਉਹ ਪਾਰਟੀ ਦਿੰਦੀ ਹੈ।
ਸਰ।
ਤੇ ਜਿਹੜਾ ਆਪਦੇ ਮਾਂ ਨੂੰ, ਭਾਵੇਂ ਪਾਰਟੀ ਮਾਂ ਹੈ, ਭਾਵੇਂ ਪਾਰਟੀ ਭਾਵੇਂ ਅਸਲੀ ਮਾਂ ਹੈ, ਉਹਨਾਂ ਨਾਲ ਬਿਟਰੇਲ ਕਰਦਾ, ਉਦੋਂ ਮਾੜੀ ਗੱਲ ਤਾਂ ਕੋਈ ਹੈ ਹੀ ਨਹੀਂ। ਸਮਝੇ ਨਾ ਜੀ?
ਜੀ।
ਤੇ ਇਸ ਕਰਕੇ ਉਹਦੇ ਜਿਹੜੇ ਬੰਦੇ ਜਾਂਦੇ ਰਹਿੰਦੇ, ਕਿ ਮੈਂ ਆਪ ਇੱਕ ਇੱਕ ਨਹੀਂ, ਦੂਜੇ ਪਾਰਟੀਆਂ 'ਚ ਵੀ ਹੈ, ਇਹ ਪਤਾ ਨਹੀਂ ਕਿਉਂ ਫਿਰ ਛੱਡ ਜਾਂਦੇ ਪਾਰਟੀ ਨੂੰ।
ਦਰਅਸਲ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਸਾਰੀ ਟੀਮ ਕੱਲ ਬਠਿੰਡਾ ਦੇ ਵਿੱਚ ਪਹੁੰਚੀ ਸੀ, ਜਿੱਥੇ ਉਹਨਾਂ ਨੇ ਜਥੇਦਾਰ ਆਨੰਦਗੜ੍ਹ ਦੇ ਨਾਲ ਮੁਲਾਕਾਤ ਕੀਤੀ ਅਤੇ ਉਸ ਤੋਂ ਬਾਅਦ ਟਕਸਾਲੀਆਂ ਨੇ ਬਾਦਲ ਪਰਿਵਾਰ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਸਨ। ਉਹਨਾਂ ਦਾ ਕਹਿਣਾ ਸੀ ਕਿ ਬਾਦਲ ਪਰਿਵਾਰ ਪੰਜਾਬ ਨੂੰ ਲੁੱਟ ਕੇ ਖਾ ਗਿਆ, ਇਸੇ ਕਰਕੇ ਉਹਨਾਂ ਨੇ ਬਾਦਲਾਂ ਦੇ ਗੜ੍ਹ ਦੇ ਵਿੱਚ ਸੇਂਧ ਲਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਦਲਾਂ ਨੂੰ ਕੋਈ ਵੀ ਪੰਜਾਬ ਦੇ ਵਿੱਚ ਨਹੀਂ ਪੁੱਛੇਗਾ। ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਪਰਿਵਾਰ ਵਾਲੇ ਸ਼੍ਰੋਮਣੀ ਅਕਾਲੀ ਦਲ ਦਾ ਆਖਰੀ ਸਮਾਂ ਚੱਲ ਰਿਹਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕੋਈ ਵੀ ਹੋਂਦ ਨਹੀਂ ਬਚੇਗੀ।
ਇਸ ਨੂੰ ਲੈ ਕੇ ਹੁਣ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਚੁੱਪ ਤੋੜੀ ਹੈ ਅਤੇ ਇਹ ਸਾਫ਼ ਕਰ ਦਿੱਤਾ ਹੈ ਕਿ ਟਕਸਾਲੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਧੋਖਾ ਕੀਤਾ ਹੈ ਅਤੇ ਉਹਨਾਂ ਨੂੰ ਪੰਜਾਬੀ ਮੂੰਹ ਨਹੀਂ ਲਾਉਣਗੇ। ਇਸ ਵੇਲੇ ਪੰਜਾਬ ਦੇ ਸਿਆਸੀ ਸਿਨੈਰੀਓ ਦੇ ਵਿੱਚ, ਸਿਆਸੀ ਹਾਲਾਤ ਦੇ ਵਿੱਚ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਸਾਰੀਆਂ ਸਿਆਸੀ ਪਾਰਟੀਆਂ ਇੱਕ ਦੂਜੇ ਤੇ ਇਲਜ਼ਾਮ ਲਾਉਂਦੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਪਾਰਟੀ ਦਾ ਕੋਈ ਵੀ ਵਜੂਦ ਨਹੀਂ ਰਹੇਗਾ, ਪੰਜਾਬੀ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਇੱਕ ਦੂਜੇ ਤੇ ਅਜਿਹੇ ਕਹਿ ਕੇ ਹਮਲੇ ਕੀਤੇ ਜਾਂਦੇ ਨੇ, ਪਰ ਲੋਕ ਸਭਾ ਚੋਣਾਂ ਦੇ ਵਿੱਚ ਇਹ ਪਤਾ ਲੱਗੇਗਾ ਕਿ ਪੰਜਾਬ ਦੇ ਲੋਕ ਕਿਸ ਸਿਆਸੀ ਪਾਰਟੀ ਨੂੰ ਮੂੰਹ ਲਾਉਂਦੇ ਨੇ ਅਤੇ ਕਿਸ ਸਿਆਸੀ ਪਾਰਟੀ ਦੇ ਵਜੂਦ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਦੇ ਨੇ। ਪਰ ਇੱਥੇ ਦੇਖਣ ਨੂੰ ਇਹ ਵੀ ਮਿਲ ਰਿਹਾ ਹੈ ਕਿ ਟਕਸਾਲੀ ਵੀ ਪੰਜਾਬ ਦੇ ਵਿੱਚ ਆਪਣਾ ਆਧਾਰ ਲਗਾਤਾਰ ਵਧਾਉਣ ਵਿੱਚ ਲੱਗੇ ਹੋਏ ਨੇ ਅਤੇ ਜੋ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਾਦਲ ਪਰਿਵਾਰ ਤੋਂ ਨਾਰਾਜ਼ ਸਨ, ਉਹਨਾਂ ਦੇ ਨਾਲ ਮੁਲਾਕਾਤਾਂ ਲਗਾਤਾਰ ਟਕਸਾਲੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲੀ ਵਾਰ ਟਕਸਾਲੀਆਂ ਨੂੰ ਲੈ ਕੇ ਆਪਣੀ ਚੁੱਪ ਤੋੜੀ ਹੈ ਅਤੇ ਟਕਸਾਲੀਆਂ ਨੂੰ ਜਵਾਬ ਦਿੱਤਾ ਹੈ। ਇੱਥੇ ਕੀ ਕੁਝ ਕਿਹਾ ਬਠਿੰਡਾ ਪਹੁੰਚ ਕੇ ਟਕਸਾਲੀਆਂ ਨੇ, ਹੋਰ ਕੀ ਕੁਝ ਕਿਹਾ, ਤੁਸੀਂ ਉਹ ਸੁਣੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਹਾਂ ਬਈ, ਮਾਫ ਕਰਨਾ, ਜੇ ਕਿਸੇ ਨੂੰ ਹਟਾਉਣਾ ਹੋਵੇ, ਕਿਸੇ ਨੂੰ ਮਾੜਾ ਕਹਿਣਾ ਹੋਵੇ ਤੇ ਕੁਝ ਗੱਲਾਂ ਕਰਨੀਆਂ ਪੈਂਦੀਆਂ, ਉਹਦੇ ਖਿਲਾਫ ਲੋਕਾਂ 'ਚ ਦੱਸਣੀਆਂ ਪੈਂਦੀਆਂ। ਤੇ ਇਹ ਕੋਈ ਮਾੜੀ ਗੱਲ ਨਹੀਂ ਵੀ ਜੇ ਅਸੀਂ ਉਹਨਾਂ ਦੇ ਖਿਲਾਫ, ਆਖਰ ਇਹ ਲੋਕ ਇਹ ਪਿੱਛੇ ਹਟਣਗੇ ਤੇ ਫੇਰ ਹੀ ਇੱਕ ਕੋਈ ਨਵੀਂ ਸੋਚ ਦੇ ਲੋਕ ਅਗਾੜੀ ਆਉਣਗੇ, ਨਵੀਂ ਸਰਕਾਰ ਬਣੂਗੀ, ਤਾਂ ਹੀ ਉਹਨਾਂ ਦੇ ਖਿਲਾਫ ਆਪਾਂ ਕੋਈ ਐਕਸ਼ਨ ਕਰ ਸਕਦੇ। ਜੇ ਆਪਾਂ ਚੁੱਪ ਕਰਕੇ ਮੀਆਂ ਮਿੱਠੂ ਬਣ ਕੇ ਬੈਠੇ ਰਹੀਏ ਤੇ ਬੋਲੀਏ ਕੁਛ ਨਾ, ਤੇ ਫਿਰ ਕਿਸ ਤਰ੍ਹਾਂ? ਇਹ ਡੈਮੋਕ੍ਰੇਸੀ ਆ, ਇਹ ਤੇ ਸਾਡਾ ਹੱਕ ਆ, ਇਹ ਸਾਡਾ ਰਾਈਟ ਆ। ਅਸੀਂ ਜੋ ਕਰਦੇ ਆ ਠੀਕ ਕਰਦੇ ਆ, ਜਾਂ ਦੱਸੋ ਇਹ 'ਚ ਗਲਤ ਕੀ ਆ? ਇਹਨਾਂ ਨੇ ਤੇ ਨਰਕਾਂ 'ਚ ਜਾਣਾ ਵਾ, ਇਹਨਾਂ ਨੂੰ ਤੇ ਲੋਕਾਂ ਨੇ ਪੁੱਛਣਾ ਨਹੀਂ, ਢੀਮਾਂ ਮਾਰਨੀਆਂ। ਤੁਸੀਂ ਸੱਚੀ ਮੁੱਚੀ ਸਾਡੀ ਗੱਲ ਚੇਤੇ ਰੱਖਿਓ।
ਸੇਖਵਾਂ ਸਾਹਿਬ।
ਜੇ ਲੋਕਾਂ ਦੇ ਵਿੱਚ ਰੱਬ ਹੋਇਆ ਤੇ, ਜੇ ਲੋਕਾਂ ਦੇ ਵਿੱਚ ਰੱਬ ਹੋਇਆ, ਇਹਨਾਂ ਤੇ ਤੁਸੀਂ ਵੇਖੋ ਗੰਦੇ ਛਿੱਟੇ ਕਿਸ ਤਰ੍ਹਾਂ ਮੂੰਹ ਦੇ ਉੱਤੇ ਲੋਕਾਂ। ਪਾਰਟੀ ਮਾਰਤੀ ਆ, ਧੋਖੇ ਦੀ ਤੇ ਗੱਲ ਹੀ ਛੱਡੋ ਤੁਸੀਂ, ਮੈਂ ਕਾਹਦਾ ਧੋਖਾ ਦੇਣਾ ਸੀ? ਉਹਨਾਂ ਪਾਰਟੀ ਦਾ ਸੱਤਿਆਨਾਸ਼। ਅਸੀਂ ਤੇ ਅੱਕ ਕੇ, ਅਸੀਂ ਉਹਨਾਂ ਨੂੰ ਪਤਾ ਹੀ ਵੀ ਇਹ ਰੋਜ਼ ਬੋਲਦੇ ਆ। ਜਿਹੜੀ ਅਖੀਰਲੀ ਮੀਟਿੰਗ ਹੋਈ ਆ, ਉਹ ਬਾਦਲ ਪਿੰਡ ਕੋਰ ਕਮੇਟੀ ਦੀ ਮੀਟਿੰਗ ਹੋਈ ਆ। ਮੈਨੂੰ ਕਹਿਣ ਲੱਗੇ ਕਿ ਜਿਹੜਾ ਤੁਸੀਂ ਕੈਨੇਡਾ ਤੋਂ ਇੱਕ ਬਿਆਨ ਹਿੰਦੁਸਤਾਨ ਟਾਈਮ ਨੂੰ ਦਿੱਤਾ, ਤੁਸੀਂ ਉਹਦੇ ਬਾਰੇ ਦੱਸੋ। ਮੈਂ ਕਿਹਾ ਜੀ ਉਹਦੇ ਬਾਰੇ ਮੈਂ ਕੀ ਦੱਸਣਾ, ਉਹ ਜੋ ਮੈਂ ਬਿਆਨ ਦਿੱਤਾ ਠੀਕ ਦਿੱਤਾ। ਤੇ ਉਹ ਬਿਆਨ ਤੇ ਮੈਂ ਤੁਹਾਨੂੰ ਕਈ ਵਾਰਾਂ ਕਹਿ ਚੁੱਕਾ ਵੀ ਇਹ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂਗਾ, ਗਲਤ ਕੰਮ ਹੋ ਰਹੇ ਨੇ।
ਹੈਗਾ ਕੱਲ ਉਹਨਾਂ ਨੇ ਸਟੇਟਮੈਂਟ ਦਿੱਤਾ ਤੁਹਾਡੇ ਇਲਾਕੇ 'ਚ।
ਇਹ ਤੇ ਜੀ ਉਹਦੇ ਕਹਿਣ ਦਾ ਕੀ ਆ, ਕਾਵਾਂ ਦੇ ਆਖਿਆਂ ਢੋਲ ਪਾਟ ਜਾਂਦੇ ਆ। ਮਾਫ ਕਰਨਾ, ਉਹਦੇ ਆਖਣ ਦਾ ਕੀ ਆ, ਉਹਨੂੰ ਤੇ ਇਹ ਨਹੀਂ ਪਤਾ ਵੀ ਮੇਰਾ ਪਿਓ ਕਿਹੜਾ। ਉਹ ਦੱਸਦਾ ਮੈਂ ਤੂੰ ਮੇਰੇ ਪਿਓ ਵਰਗਾ, ਉਹਨੂੰ ਇਹ ਨਹੀਂ ਪਤਾ ਮੈਂ ਇਹਦਾ ਹੀ ਪੁੱਤ ਆ। ਇਹੋ ਜਿਹਾ ਬੰਦਾ ਹੁਣ ਗੋਲੇ ਗਾਲੇ ਖਾ ਕੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਆ, ਇਹ ਹੁਣ ਸਹੀ ਇਹਨਾਂ ਨੂੰ ਜੇ ਤੁਸੀਂ ਕਹੋ ਅਸੀਂ ਉਹਨਾਂ ਦੇ ਗੱਲਾਂ ਜਵਾਬ ਦਈਏ ਤੇ ਅਸੀਂ ਤੇ ਸ਼ਾਇਦ ਦੇ ਨਹੀਂ ਸਕਦੇ।
ਤੁਸੀਂ ਸਾਰੇ ਪ੍ਰੈਸ ਵਾਲੇ ਬੈਠੇ ਹੋ, ਮੋਦੀ ਸਾਹਿਬ ਆਏ ਸਨ ਗੁਰਦਾਸਪੁਰ, ਤੇ ਜਿਹੜਾ ਉਹਨਾਂ ਨੂੰ ਸਰੋਪਾ ਦੇਣਾ ਸੀਗਾ, ਉਹ ਥੱਲੇ ਡਿੱਗ ਪਿਆ, ਫਿਰ ਵੀ ਉਹਦੇ ਗਲ ਪਾਤਾ। ਹਾਂਜੀ, ਤੇ ਮੋਦੀ ਸਾਹਿਬ ਨੇ ਹੱਥ ਕੀਤਾ, ਉਹਨੇ ਹੱਥ ਨਹੀਂ ਕੀਤਾ। ਤੇ ਜਨਾਨੀ ਨੇ ਉਹਦੀ ਨੇ ਗਾਂਹ ਕਰਕੇ ਕੀਤਾ। ਲੋਕ ਕਹਿੰਦੇ ਪਤਾ ਨਹੀਂ ਜਨਾਨੀ ਨੇ ਹੱਥ ਮਿਲਾਇਆ ਕਿ ਇਹਨੇ ਹੱਥ ਮਿਲਾਇਆ। ਜਿਹਨੂੰ ਪਤਾ ਹੀ ਨਹੀਂ ਮੈਂ ਕਰਨਾ ਕੀ ਹੈ।
ਹਾਂ, ਕਰਨਾ ਕੀ ਹੈ।
ਹਾਂਜੀ, ਤੇ ਉਹ ਦੱਸੋ ਕੀ ਕਰ ਸਕੂਗਾ? ਸਾਡਾ ਬੱਚਾ ਉਹ ਸਾਡੇ ਹੱਥੀਂ ਜੰਮੇ ਪਲੇ ਆ ਸਾਰੇ।
ਅਕਾਲੀ ਦਲ ਬਾਦਲ ਵੱਲੋਂ ਵੀ ਇਹ ਸਵਾਲ ਤੁਹਾਨੂੰ ਕੀਤਾ ਜਾ ਰਿਹਾ ਹੈਗਾ। ਤੁਸੀਂ ਜਦੋਂ ਬਾਦਲ ਸਾਹਿਬ ਪਾਵਰ ਵਿੱਚ ਸੀ, ਤੁਸੀਂ ਇੰਨੇ ਸਾਲ ਚੁੱਪ ਕਿਉਂ ਰਹੇ?
ਹਾਂ, ਬਹੁਤ ਵੈਲਿਡ ਸਵਾਲ ਹੈ ਤੁਹਾਡਾ। ਮਾਫ ਕਰਨਾ, ਬਾਹਰ ਪਤਾ ਨਹੀਂ ਲੱਗਦਾ, ਪਾਰਟੀਆਂ ਦੇ ਵਿੱਚ ਅੰਦਰ ਮੀਟਿੰਗਾਂ ਹੁੰਦੀਆਂ ਨੇ। ਅਸੀਂ 7-8 ਸਾਲ ਦੇ ਉੱਤੋਂ ਬਾਦਲ ਸਾਹਿਬ ਜੀਂਦੇ ਆ, ਸੁਖਬੀਰ ਵੀ ਜੀਂਦਾ ਵਾ। ਜੇ ਤੁਸੀਂ ਸਾਡੇ ਸਾਹਮਣੇ ਲਿਆ ਕੇ ਬਹਾ ਕੇ ਗੱਲ ਕਰੋ, ਅਸੀਂ ਜਦੋਂ ਵੀ ਕੋਈ ਉਹ ਮਾੜਾ ਕੰਮ ਕਰਦੇ ਸੀ, ਰੌਲਾ ਪੈਂਦਾ ਸੀ, ਅਖਬਾਰਾਂ 'ਚ ਆਉਂਦਾ ਸੀਗਾ, ਜੋ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ, ਇਹ ਸਭ ਗੱਲਾਂ ਕਰਦੇ ਨੇ, ਸਾਡੀ ਗੱਲ ਨਹੀਂ ਸੁਣਦੇ। ਅਸੀਂ
ਕੌਣ ਕੌਣ ਤੁਹਾਡੇ ਨਾਲ ਨਾਲ ਹੋਰ ਕੌਣ ਕੌਣ ਸੀ ਜਿਹੜੇ?
ਇਹ ਡਾਕਟਰ ਸਾਹਿਬ ਹੀ ਸੀ, ਇਹ ਵੀ ਸੀ।
ਜਿਹੜੇ ਹੁਣ ਵੀ ਅਕਾਲੀ ਦਲ ਬਾਦਲ ਨਾਲ ਜੁੜੇ ਹੋਏ ਨੇ, ਉਹਨਾਂ ਚੋਂ ਕੌਣ ਕੌਣ ਸੀ ਹੁਣ ਹੋਰ?
ਨਾ, ਬਾਦਲ ਸਾਹਿਬ ਨਾਲ ਢੀਂਡਸਾ ਸਾਹਿਬ ਵੀ ਵਿੱਚ ਸੀ। ਢੀਂਡਸਾ ਸਾਹਿਬ ਨੂੰ ਪੁੱਛ ਲਓ ਵੀ ਤੁਸੀਂ ਬੋਲਦੇ ਨੇ ਬਾਦਲ ਸਾਹਿਬ ਦੇ ਖਿਲਾਫ ਕਿ ਨਹੀਂ ਬੋਲਦੇ ਇਹਨਾਂ ਗੱਲਾਂ ਤੋਂ। ਚਲੋ, ਅੱਜ ਤੋਂ ਸਾਡੇ ਨਾਲ ਨਹੀਂ। ਅਸੀਂ 2017 ਦੇ ਵਿੱਚ ਜਦੋਂ ਅਕਾਲੀ ਦਲ ਨੂੰ ਨਮੋਸ਼ੀ ਭਰੀ ਹਾਰ ਹੋਈ ਆ, ਤਾਂ ਮੈਂ ਉੱਠ ਕੇ ਉਦੋਂ ਕਿਹਾ, ਬਾਦਲ ਸਾਹਿਬ, ਇਹ ਜਿਹੜੀ ਹਾਰ ਹੋਈ ਆ ਨਮੋਸ਼ੀ ਭਰੀ, ਇਹਨਾਂ ਦੀਆਂ ਬੇਵਕੂਫੀਆਂ ਕਰਕੇ ਸੁਖਬੀਰ ਤੇ ਆ ਮਜੀਠੀਏ ਦੀਆਂ ਤੇ ਇਹਨਾਂ ਦੀਆਂ ਜ਼ਿਆਦਤੀਆਂ ਕਰਕੇ ਤੇ ਇਹਨਾਂ ਦੀ ਲੁੱਟ ਮਾਰ ਕਰਕੇ ਆਪਣੀ ਅੱਜ ਹਾਰ ਹੋਈ ਆ। ਤੇ ਬਾਦਲ ਸਾਹਿਬ ਨੇ ਕਿਹਾ, ਫਿਰ ਹੁਣ? ਮੈਂ ਕਿਹਾ, ਹੁਣ ਇਹ ਬੈਠੇ ਸਾਰੀ ਕੋਰ ਕਮੇਟੀ ਦੀ ਮੀਟਿੰਗ ਹੋਈ ਆ। ਮੈਂ ਕਿਹਾ ਜੀ, ਇਹਨੂੰ ਸੁਖਬੀਰ ਨੂੰ ਕਹੋ ਅਸਤੀਫਾ ਦੇਵੇ। ਪੁੱਛੋ ਜਾ ਕੇ ਬਾਦਲ ਨੂੰ, ਕਿਹਾ ਕਿ ਨਹੀਂ ਕਿਹਾ? ਸੁਖਬੀਰ ਨੂੰ ਪੁੱਛ ਲਓ ਵੀ ਕਿਹਾ ਸੀ ਇਹ ਬ੍ਰਹਮਪੁਰੇ ਨੇ। ਅੱਜ ਮੇਰੇ ਖਿਲਾਫ ਜੋ ਮਰਜ਼ੀ ਕਹਿਣ, ਮੈਂ ਤੇ ਪਿੱਟਦਾ ਰਿਹਾ ਉਹਨਾਂ ਨੂੰ। ਇਹ ਕੁਰਬਾਨੀ ਵਾਲੀ ਪਾਰਟੀ ਆ, ਤੁਸੀਂ ਇਹਦਾ ਬਹੁਤ ਭਾਰੀ ਨੁਕਸਾਨ ਕਰ ਰਹੇ ਆ। ਤੁਸੀਂ ਲੁੱਟਮਾਰ ਵਾਲੇ ਬੰਨੇ ਤੁਰ ਪਏ ਜੋ, ਤੁਸੀਂ ਪੈਸੇ ਇਕੱਠੇ ਕਰਨ ਤੁਰ ਪਏ ਜੋ। ਇਹ ਤੇ ਇਸ ਪਾਰਟੀ ਦਾ ਮੁੱਢਲਾ ਅਸੂਲ ਹੀ ਨਹੀਂ। ਇਹ ਤੇ ਕੁਰਬਾਨੀਆਂ ਦੇ ਕੇ, ਖੂਨ ਦੀ ਮਿੱਝ ਦੇ ਕੇ ਇਹ ਉਹਦੀਆਂ ਨੀਹਾਂ ਦੇ ਵਿੱਚ ਇਹਨੇ ਇੱਟਾਂ ਰੱਖੀਆਂ। ਤੇ ਤੁਸੀਂ ਜਾ ਕਿਹੜੇ ਬੰਨੇ ਰਹੇ ਜੋ? ਮੇਰਾ ਜੀਵਨ ਵੇਖੋ, ਮੈਂ 80 ਸਾਲ ਦਾ ਹੋ ਗਿਆ, ਕੋਈ ਬੰਦਾ ਮੇਰੇ ਤੇ ਉਂਗਲ ਕਰ, ਐਵੇਂ ਆਖਣ ਨੂੰ ਤੇ ਕੀ ਆ, ਉਹਨੇ ਆਖ ਹੀ ਦਿੱਤਾ ਬਈ ਮੈਂ ਜੇ ਕਦੀ ਮਿਲਿਆ ਵਾਂ ਤੇ ਜੇ ਸਾਬਤ ਕਰ ਦੇਣ ਮਿਲਿਆ ਤੇ ਮੇਰਾ ਗਲ ਵੀ ਲਾਹ ਸਕਦੇ ਤੁਸੀਂ।
ਆ, ਉਹ ਨੇੜੇ ਆਉਣ ਵਾਲੀ ਆ। ਜਿਵੇਂ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਇਹ ਬਿਆਨ ਦੇਈ ਜਾਂਦੇ ਆ ਕਿ ਅਸੀਂ ਜੋ ਕੁਝ ਵੀ ਕਰ ਰਹੇ ਆ, ਉਹ ਪੰਜਾਬ ਦੇ ਹਿੱਤ 'ਚ ਕਰ ਰਹੇ ਆ। ਤੇ ਮੈਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਇਹ ਬੇਨਤੀ ਕਰਦਾ ਕਿ ਜਿਵੇਂ ਖਹਿਰਾ ਸਾਹਿਬ ਨੇ ਫਰਾਖਦਿਲੀ ਵਿਖਾਈ ਆ, ਉਹਨੇ ਆਪਣੇ ਨਿੱਜ ਹਿੱਤ ਤੋਂ ਉੱਪਰ ਉੱਠ ਕੇ ਕਿਹਾ ਆ ਕਿ ਭਾਵੇਂ ਸਾਡੀ ਆਪਸ ਵਿੱਚ ਨਹੀਂ ਬਣਦੀ, ਵੱਖਰੀਆਂ ਵੱਖਰੀਆਂ ਪਾਰਟੀਆਂ ਬਣ ਗਈਆਂ, ਲੇਕਿਨ ਸਾਡੀ ਅਪੀਲ ਤੇ, ਟਕਸਾਲੀ ਅਕਾਲੀ ਦਲ ਦੀ ਅਪੀਲ ਤੇ, ਤੇ ਪੰਜਾਬ ਦੀ ਬਿਹਤਰੀ ਵਾਸਤੇ ਉਹਨੇ ਕਿਹਾ ਵੀ ਮੈਂ ਆਪਣੇ ਨਿੱਕੇ ਹਿੱਤ ਛੱਡ ਕੇ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਮੈਂ ਇਸ ਗਠਬੰਧਨ ਵਿੱਚ ਆਪ ਵੀ ਆ ਜਾਵੇ ਤੇ ਮੈਨੂੰ ਕੋਈ ਇਤਰਾਜ਼ ਨਹੀਂ। ਅਸੀਂ ਅੱਜ ਫੇਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜਿਹੜਾ ਆ, ਉਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਅਪੀਲ ਕਰਦਾ ਆ ਕਿ ਜੇ ਵਾਕਿਆ ਹੀ ਤੁਸੀਂ ਪੰਜਾਬ ਦੇ ਹਿੱਤਾਂ ਵਾਸਤੇ ਲੜ ਰਹੇ ਹੋ, ਪੰਜਾਬ ਦੀ ਬਿਹਤਰੀ ਵਾਸਤੇ ਕਰ ਰਹੇ ਹੋ, ਤੇ ਫਿਰ ਆਪਣੀਆਂ ਨਿੱਕੀਆਂ ਮੋਟੀਆਂ ਗਿਲੇ ਸ਼ਿਕਵੇ ਛੱਡ ਕੇ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਇਸ ਗਠਬੰਧਨ ਵਿੱਚ ਸ਼ਾਮਲ ਹੋ। ਅੱਜ ਅਸੀਂ ਦੁਬਾਰਾ ਉਹਨਾਂ ਨੂੰ ਇਸ ਪ੍ਰੈਸ ਕਾਨਫਰੰਸ 'ਚ ਅਪੀਲ ਕਰਦੇ ਹਾਂ।
ਕੋਈ ਐਕਸ਼ਨ ਨਹੀਂ ਕੀਤਾ, ਸਗੋਂ ਉਹਨਾਂ ਨਾਲ ਵੋਟਾਂ ਦੀ ਖਾਤਰ, ਆਪਣੇ ਧੰਦੇ ਦੀ ਖਾਤਰ ਰਲ ਕੇ ਤੇ ਉਹ ਸਾਰੀ ਮਿੱਟੀ ਜਿਹੜੀ ਆ ਉਹ ਸਾਰੇ ਕੰਮ ਦੇ ਉੱਤੇ ਪਾਤੀ। ਇਸ ਕਰਕੇ ਇਕੱਲੀ ਸਿੱਖ ਕਮਿਊਨਿਟੀ ਨਹੀਂ, ਸਾਰੇ ਪੰਜਾਬ ਦੇ ਜਿਹੜੇ ਇਨਸਾਫ ਪਸੰਦ ਲੋਕ ਨੇ, ਉਹਨਾਂ ਦੇ ਹਿਰਦੇ ਜਿਹੜੇ ਆ ਉਹ ਵਲੂੰਧਰੇ ਗਏ। ਅੱਜ ਪੰਜਾਬ ਦਾ ਬੱਚਾ ਬੱਚਾ ਉਹਨਾਂ ਦੇ ਖਿਲਾਫ ਆ। ਕੇਵਲ ਲਾਲਚੀ ਲੋਕ ਟਿਕਟਾਂ ਦੇ ਲਾਲਚ ਦੇ ਵਿੱਚ, ਕੋਈ ਹੋਰ ਲਾਲਚ ਦੇ ਵਿੱਚ ਉਹਨਾਂ ਦੇ ਨਾਲ ਨੇ। ਅੱਜ ਪੰਜਾਬ ਦੇ ਵਿੱਚ ਉਹਨਾਂ ਦੇ ਨਾਲ ਕੋਈ ਨਹੀਂ। ਸੋ ਉਹ ਪਾਰਟੀ ਅਸੀਂ ਬਣਾਈ ਆ ਔਰ ਉਹ ਤੋਂ ਕੱਲ੍ਹ ਅਸਾਂ ਗੱਠਜੋੜ ਵੀ ਇੱਕ ਬਣਾ ਲਿਆ, ਉਹ ਵੀ ਤੁਸੀਂ ਸਾਰਾ ਅਖਬਾਰਾਂ ਦੇ ਵਿੱਚ ਵੇਖ ਲਿਆ ਵਾ। ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਕੇ ਤੇ ਕਾਂਗਰਸ ਤੋਂ ਤੇ ਖਾਸ ਕਰਕੇ ਜਿਹੜਾ ਇਹ ਬਾਦਲ ਦਾ ਟੱਬਰ ਪਰਿਵਾਰ ਆ, ਦੁਸ਼ਟ ਪਰਿਵਾਰ ਆ ਜਿਹੜਾ, ਇਹ ਤੋਂ ਛੁਟਕਾਰਾ ਪਾਇਆ ਜਾਵੇ।